ਇਹਦੇ ਬਾਰੇ ਤੁਹਾਡਾ ਯਾਰ ਹਾਰਸ ਟ੍ਰੇਡਿੰਗ ਕਰ ਰਹੇ ਆ। ਆ ਦੇਖੋ ਨਾ ਹਾਲਾਤ ਕੀ ਬਣਾਏ ਹੋਏ ਆ ਵੀ ਜਿੱਦਾਂ ਪਤਾ ਨਹੀਂ ਇੱਥੇ ਕਿਹੜੀ ਪ੍ਰੋਬਲਮ ਆ ਗਈ। ਮੈਂ ਤਾਂ ਹੈਰਾਨ ਆ, ਇਹ ਡੈਮੋਕ੍ਰੇਸੀ ਰਹਿ ਗਈ? ਆਮ ਆਦਮੀ ਪਾਰਟੀ ਦੀ ਸਰਕਾਰ, ਮੈਨੂੰ ਲੱਗਦਾ ਵੀ ਇਹ ਡੈਮੋਕ੍ਰੇਸੀ ਦੇ ਨਾਂ ਤੇ ਬਿਲਕੁਲ ਇਹਨਾਂ ਨੇ ਧੱਜੀਆਂ ਉਡਾਤੀਆਂ। ਕਦੀ ਇੰਨੀ ਫੋਰਸ ਵੀ ਲੱਗੀ ਆ, ਕਦੀ ਇਦਾਂ ਵੀ ਬੱਸਾਂ ਦੇ ਵਿੱਚ ਕਾਉਂਸਲਰ ਭਰ ਕੇ ਲਿਆਂਦੇ ਆ। ਕਦੀ ਅੱਜ ਤੱਕ, ਤੁਸੀਂ ਵੀ ਜਲੰਧਰ ਵਾਸੀ ਆ ਯਾਰ, ਮੈਂ ਵੀ ਜਲੰਧਰ ਚ ਰਹਿਣਾ, ਪਰ ਕਦੀ ਇਦਾਂ ਦੀ ਗੱਲ ਕਿਤੇ ਹੋਈ ਹੋਵੇ? ਇਹਨਾਂ ਨੇ ਪਤਾ ਨਹੀਂ ਕੀ ਬਣਾਤਾ ਯਾਰ ਡੈਮੋਕ੍ਰੇਸੀ।
ਕੋਈ ਡਰ ਆ ਕਿਸੇ ਚੀਜ਼ ਦਾ?
ਪਰ ਅੱਜ ਇੱਕ ਅੱਜ ਅੱਜ ਇੱਕ ਗੱਲ ਦੇਖੀ ਗਈ ਹੈ ਕਿ ਅ, ਜਿਹੜੇ ਕਾਉਂਸਲਰ ਨੇ, ਜਿਹੜੇ ਕਿ ਇੱਕ ਬੱਸ ਦੇ ਵਿੱਚ ਲਿਆਂਦੇ ਗਏ ਨੇ ਸਾਰੇ।
ਕਾਉਂਸਲਰ ਕਾਉਂਸਲਰ ਪੁਲਿਸ ਨੇ ਕਈ ਚੱਕ ਕੇ ਲਿਆਂਦੇ ਜਿਹੜੇ ਭੱਜ ਗਏ ਸੀਗੇ। ਅਸਲੀ ਗੱਲ ਹੈ, ਡਰ ਇਹਨਾਂ ਨੂੰ ਇਸ ਗੱਲ ਦਾ ਹੈ।
ਅੱਜ ਮੀਡੀਆ ਤੇ ਵੀ ਅੰਦਰ ਜਾਣ ਤੇ ਪਾਬੰਦੀ ਲਾਈ ਹੈ।
ਅਸੀਂ ਇਸੇ ਮੈਂ ਕਹਿੰਦਾ ਮੀਡੀਆ ਤੇ ਤਾਂ ਮੈਨੂੰ ਲੱਗਦਾ ਵੀ ਕਾਉਂਸਲਰ ਨੂੰ ਵੀ ਸ਼ਾਇਦ ਇਹ ਨਾ ਕਹਿਣ ਵੀ ਹਾਂ ਵੀ ਤੁਸੀਂ ਵੀ ਨਹੀਂ ਆਉਣਾ। ਔਰ ਇੱਥੇ ਦੀ ਜਿਹੜੀ ਪੁਲਿਸ ਹੈ ਜਾਂ ਪੰਜਾਬ ਦੀ ਪੁਲਿਸ ਹੈ, ਇਹਨੂੰ ਪੁਲਿਸ ਸਟੇਟ ਬਣਾਉਣਾ ਚਾਹੁੰਦੀ ਹੈ। ਅਸਲੀ ਗੱਲ ਤਾਂ ਇਹ ਹੈ।
ਡੈਮੋਕ੍ਰੇਸੀ ਦਾ ਘਾਣ ਨਹੀਂ ਹੈ।
ਇਹ ਡੈਮੋਕ੍ਰੇਸੀ ਦਾ ਘਾਣ ਹੈ, ਹੋਰ ਹੈ ਕੀ ਆ?
ਸਰ ਸਰ ਬੈਲਟ ਪੇਪਰ ਨੂੰ
ਇਹਦੇ ਬਾਰੇ ਤੁਹਾਡਾ ਯਾਰ ਹਾਰਸ ਟ੍ਰੇਡਿੰਗ ਕਰ ਰਹੇ ਆ। ਆ ਦੇਖੋ ਨਾ ਹਾਲਾਤ ਕੀ ਬਣਾਏ ਹੋਏ ਆ ਵੀ ਜਿੱਦਾਂ ਪਤਾ ਨਹੀਂ ਇੱਥੇ ਕਿਹੜੀ ਪ੍ਰੋਬਲਮ ਆ ਗਈ। ਮੈਂ ਤਾਂ ਹੈਰਾਨ ਆ, ਇਹ ਡੈਮੋਕ੍ਰੇਸੀ ਰਹਿ ਗਈ? ਆਮ ਆਦਮੀ ਪਾਰਟੀ ਦੀ ਸਰਕਾਰ, ਮੈਨੂੰ ਲੱਗਦਾ ਵੀ ਇਹ ਡੈਮੋਕ੍ਰੇਸੀ ਦੇ ਨਾਂ ਤੇ ਬਿਲਕੁਲ ਇਹਨਾਂ ਨੇ ਧੱਜੀਆਂ ਉਡਾਤੀਆਂ। ਕਦੀ ਇੰਨੀ ਫੋਰਸ ਵੀ ਲੱਗੀ ਆ, ਕਦੀ ਇਦਾਂ ਵੀ ਬੱਸਾਂ ਦੇ ਵਿੱਚ ਕਾਉਂਸਲਰ ਭਰ ਕੇ ਲਿਆਂਦੇ ਆ। ਕਦੀ ਅੱਜ ਤੱਕ, ਤੁਸੀਂ ਵੀ ਜਲੰਧਰ ਵਾਸੀ ਆ ਯਾਰ, ਮੈਂ ਵੀ ਜਲੰਧਰ ਚ ਰਹਿਣਾ, ਪਰ ਕਦੀ ਇਦਾਂ ਦੀ ਗੱਲ ਕਿਤੇ ਹੋਈ ਹੋਵੇ? ਇਹਨਾਂ ਨੇ ਪਤਾ ਨਹੀਂ ਕੀ ਬਣਾਤਾ ਯਾਰ ਡੈਮੋਕ੍ਰੇਸੀ।
ਕੋਈ ਡਰ ਆ ਕਿਸੇ ਚੀਜ਼ ਦਾ?
ਪਰ ਅੱਜ ਇੱਕ ਅੱਜ ਅੱਜ ਇੱਕ ਗੱਲ ਦੇਖੀ ਗਈ ਹੈ ਕਿ ਅ, ਜਿਹੜੇ ਕਾਉਂਸਲਰ ਨੇ, ਜਿਹੜੇ ਕਿ ਇੱਕ ਬੱਸ ਦੇ ਵਿੱਚ ਲਿਆਂਦੇ ਗਏ ਨੇ ਸਾਰੇ।
ਕਾਉਂਸਲਰ ਕਾਉਂਸਲਰ ਪੁਲਿਸ ਨੇ ਕਈ ਚੱਕ ਕੇ ਲਿਆਂਦੇ ਜਿਹੜੇ ਭੱਜ ਗਏ ਸੀਗੇ। ਅਸਲੀ ਗੱਲ ਹੈ, ਡਰ ਇਹਨਾਂ ਨੂੰ ਇਸ ਗੱਲ ਦਾ ਹੈ।
ਅੱਜ ਮੀਡੀਆ ਤੇ ਵੀ ਅੰਦਰ ਜਾਣ ਤੇ ਪਾਬੰਦੀ ਲਾਈ ਹੈ।
ਅਸੀਂ ਇਸੇ ਮੈਂ ਕਹਿੰਦਾ ਮੀਡੀਆ ਤੇ ਤਾਂ ਮੈਨੂੰ ਲੱਗਦਾ ਵੀ ਕਾਉਂਸਲਰ ਨੂੰ ਵੀ ਸ਼ਾਇਦ ਇਹ ਨਾ ਕਹਿਣ ਵੀ ਹਾਂ ਵੀ ਤੁਸੀਂ ਵੀ ਨਹੀਂ ਆਉਣਾ। ਔਰ ਇੱਥੇ ਦੀ ਜਿਹੜੀ ਪੁਲਿਸ ਹੈ ਜਾਂ ਪੰਜਾਬ ਦੀ ਪੁਲਿਸ ਹੈ, ਇਹਨੂੰ ਪੁਲਿਸ ਸਟੇਟ ਬਣਾਉਣਾ ਚਾਹੁੰਦੀ ਹੈ। ਅਸਲੀ ਗੱਲ ਤਾਂ ਇਹ ਹੈ।
ਡੈਮੋਕ੍ਰੇਸੀ ਦਾ ਘਾਣ ਨਹੀਂ ਹੈ।
ਇਹ ਡੈਮੋਕ੍ਰੇਸੀ ਦਾ ਘਾਣ ਹੈ, ਹੋਰ ਹੈ ਕੀ ਆ?
ਸਰ ਸਰ ਬੈਲਟ ਪੇਪਰ ਨੂੰ
ਇਹਦੇ ਬਾਰੇ ਤੁਹਾਡਾ ਯਾਰ ਹਾਰਸ ਟ੍ਰੇਡਿੰਗ ਕਰ ਰਹੇ ਆ। ਆ ਦੇਖੋ ਨਾ ਹਾਲਾਤ ਕੀ ਬਣਾਏ ਹੋਏ ਆ ਵੀ ਜਿੱਦਾਂ ਪਤਾ ਨਹੀਂ ਇੱਥੇ ਕਿਹੜੀ ਪ੍ਰੋਬਲਮ ਆ ਗਈ। ਮੈਂ ਤਾਂ ਹੈਰਾਨ ਆ, ਇਹ ਡੈਮੋਕ੍ਰੇਸੀ ਰਹਿ ਗਈ? ਆਮ ਆਦਮੀ ਪਾਰਟੀ ਦੀ ਸਰਕਾਰ, ਮੈਨੂੰ ਲੱਗਦਾ ਵੀ ਇਹ ਡੈਮੋਕ੍ਰੇਸੀ ਦੇ ਨਾਂ ਤੇ ਬਿਲਕੁਲ ਇਹਨਾਂ ਨੇ ਧੱਜੀਆਂ ਉਡਾਤੀਆਂ। ਕਦੀ ਇੰਨੀ ਫੋਰਸ ਵੀ ਲੱਗੀ ਆ, ਕਦੀ ਇਦਾਂ ਵੀ ਬੱਸਾਂ ਦੇ ਵਿੱਚ ਕਾਉਂਸਲਰ ਭਰ ਕੇ ਲਿਆਂਦੇ ਆ। ਕਦੀ ਅੱਜ ਤੱਕ, ਤੁਸੀਂ ਵੀ ਜਲੰਧਰ ਵਾਸੀ ਆ ਯਾਰ, ਮੈਂ ਵੀ ਜਲੰਧਰ ਚ ਰਹਿਣਾ, ਪਰ ਕਦੀ ਇਦਾਂ ਦੀ ਗੱਲ ਕਿਤੇ ਹੋਈ ਹੋਵੇ? ਇਹਨਾਂ ਨੇ ਪਤਾ ਨਹੀਂ ਕੀ ਬਣਾਤਾ ਯਾਰ ਡੈਮੋਕ੍ਰੇਸੀ।
ਕੋਈ ਡਰ ਆ ਕਿਸੇ ਚੀਜ਼ ਦਾ?
ਪਰ ਅੱਜ ਇੱਕ ਅੱਜ ਅੱਜ ਇੱਕ ਗੱਲ ਦੇਖੀ ਗਈ ਹੈ ਕਿ ਅ, ਜਿਹੜੇ ਕਾਉਂਸਲਰ ਨੇ, ਜਿਹੜੇ ਕਿ ਇੱਕ ਬੱਸ ਦੇ ਵਿੱਚ ਲਿਆਂਦੇ ਗਏ ਨੇ ਸਾਰੇ।
ਕਾਉਂਸਲਰ ਕਾਉਂਸਲਰ ਪੁਲਿਸ ਨੇ ਕਈ ਚੱਕ ਕੇ ਲਿਆਂਦੇ ਜਿਹੜੇ ਭੱਜ ਗਏ ਸੀਗੇ। ਅਸਲੀ ਗੱਲ ਹੈ, ਡਰ ਇਹਨਾਂ ਨੂੰ ਇਸ ਗੱਲ ਦਾ ਹੈ।
ਅੱਜ ਮੀਡੀਆ ਤੇ ਵੀ ਅੰਦਰ ਜਾਣ ਤੇ ਪਾਬੰਦੀ ਲਾਈ ਹੈ।
ਅਸੀਂ ਇਸੇ ਮੈਂ ਕਹਿੰਦਾ ਮੀਡੀਆ ਤੇ ਤਾਂ ਮੈਨੂੰ ਲੱਗਦਾ ਵੀ ਕਾਉਂਸਲਰ ਨੂੰ ਵੀ ਸ਼ਾਇਦ ਇਹ ਨਾ ਕਹਿਣ ਵੀ ਹਾਂ ਵੀ ਤੁਸੀਂ ਵੀ ਨਹੀਂ ਆਉਣਾ। ਔਰ ਇੱਥੇ ਦੀ ਜਿਹੜੀ ਪੁਲਿਸ ਹੈ ਜਾਂ ਪੰਜਾਬ ਦੀ ਪੁਲਿਸ ਹੈ, ਇਹਨੂੰ ਪੁਲਿਸ ਸਟੇਟ ਬਣਾਉਣਾ ਚਾਹੁੰਦੀ ਹੈ। ਅਸਲੀ ਗੱਲ ਤਾਂ ਇਹ ਹੈ।
ਡੈਮੋਕ੍ਰੇਸੀ ਦਾ ਘਾਣ ਨਹੀਂ ਹੈ।
ਇਹ ਡੈਮੋਕ੍ਰੇਸੀ ਦਾ ਘਾਣ ਹੈ, ਹੋਰ ਹੈ ਕੀ ਆ?
ਸਰ ਸਰ ਬੈਲਟ ਪੇਪਰ ਨੂੰ।